ਮੈਡਮ, ਆਂਗਣਵਾੜੀ ਵਰਕਰਾਂ ਵੱਲੋਂ ਜਿਹੜਾ ਲਗਾਤਾਰ ਧਰਨੇ ਲਾਏ ਜਾ ਰਹੇ ਨੇ, ਕੀ ਸਰਕਾਰਾਂ ਦੀ ਮਨਸ਼ਾ ਨੂੰ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਹਾਂਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦੀ ਕਿ ਮੈਂ ਜਸਪਾਲ ਕੌਰ, ਬਲਾਕ ਪ੍ਰਧਾਨ ਫਿਰੋਜ਼ਪੁਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ। ਅੱਜ ਦਾ ਜਿਹੜਾ ਪ੍ਰਦਰਸ਼ਨ ਆ ਸਾਡਾ, ਉਹ ਜਿਹੜਾ ਹੈਗਾ ਸਰਕਾਰ ਦੇ ਵਾਸਤੇ ਹੈਗਾ। ਕੇਂਦਰ ਸਰਕਾਰ 5 ਸਾਲ ਹੋ ਗਏ, ਸਾਡਾ ਇੱਕ ਵੀ ਰੁਪਈਆ ਨਹੀਂ ਵਧਾਇਆ। ਅੱਜ ਅਸੀਂ ਡੀਸੀ ਸਾਹਿਬ ਦੇ ਰਾਹੀਂ ਇਹਨਾਂ ਨੂੰ ਮੰਗ ਪੱਤਰ ਭੇਜ ਰਹੇ ਹਾਂ, ਵਿੱਤ ਮੰਤਰੀ ਨੂੰ ਤੇ ਆਪਦੇ ਵਿਭਾਗ ਦੇ ਮੰਤਰੀ ਸ਼੍ਰੀਮਤੀ ਅੰਨਪੂਰਨਾ ਦੇਵੀ ਜੀ ਨੂੰ। ਤੇ ਬਾਕੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਨੇ 2.5 ਸਾਲ ਹੋ ਗਏ, ਮੈਨੀਫੈਸਟੋ 'ਚ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹਦੇ ਵਾਸਤੇ ਸਾਡਾ ਇੱਕ ਵੀ ਗੱਲ ਨਹੀਂ ਸੁਣ ਰਹੇ। ਇੱਥੋਂ ਤੱਕ ਕਿ ਸੀਐਮ ਸਾਹਿਬ ਸਾਡੀ ਮੀਟਿੰਗ ਵੀ ਨਹੀਂ ਲੈ ਰਹੇ। ਵਾਰ-ਵਾਰ ਧਰਨੇ ਲਗਾਉਣ ਦੇ ਬਾਵਜੂਦ ਵੀ ਮੀਟਿੰਗ ਲੈ ਕਰਕੇ ਲੈਟਰ ਦੇ ਕੇ ਪੋਸਟ ਕੀਤੀ ਜਾ ਰਹੀ ਹੈ।
ਤੇ ਕੀ ਦੇਖਦੇ ਹੋ ਸਰਕਾਰ ਦੀ ਮਨਸ਼ਾ ਨੂੰ? ਇਸ ਤਰ੍ਹਾਂ ਬਾਰ-ਬਾਰ ਕਦੋਂ ਤੱਕ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਹੇਗਾ ਕਿ ਧਰਨੇ ਲਾ ਤੇ ਮੰਗ ਪੱਤਰ ਦੇ ਦਿੱਤਾ, ਜੇ ਸੁਣਵਾਈ ਨਹੀਂ ਹੁੰਦੀ ਤਾਂ ਕੀ ਹੈ ਅਗਲਾ ਕਿਵੇਂ ਚੱਲੇਗਾ?
ਦੇਖੋ ਜੀ, ਇਹ ਸਰਕਾਰ ਸ਼ੁਰੂ ਤੋਂ ਹੀ ਇਦਾਂ ਆਈ ਹੈ, ਸਿਰਫ ਆਂਗਣਵਾੜੀ ਡਿਪਾਰਟਮੈਂਟ ਹੈ ਦੇ ਨਾਲ ਹੀ ਇਦਾਂ ਕੀਤਾ ਜਾ ਰਿਹਾ ਹੈ। ਸਾਨੂੰ ਵੀ ਇਹ ਸਮਝ ਨਹੀਂ ਆ ਰਹੀ ਕਿ ਸਰਕਾਰ ਇਸ ਤਰ੍ਹਾਂ ਕਿਉਂ ਕਰਦੀ। ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਹੁੰਦਾ, ਉਦੋਂ ਤੋਂ ਵੱਡੇ ਵੱਡੇ ਦਾਅਵੇ ਕਰਦੀ ਆ। ਉਹਦੇ ਵਿੱਚ ਵੀ ਪਹਿਲਾਂ ਇਹਨਾਂ ਨੂੰ ਇਹ ਹੁੰਦਾ ਵੀ ਇੱਕ ਆਂਗਣਵਾੜੀ ਵਰਕਰ ਸੋਸ਼ਲ ਵਰਕਰ ਹੈ। ਸਭ ਤੋਂ ਪਹਿਲਾਂ ਜਿਵੇਂ ਮੈਨੀਫੈਸਟੋ 'ਚ ਵਾਅਦਾ ਕੀਤਾ, ਉਦੋਂ ਆਂਗਣਵਾੜੀ ਵਰਕਰਾਂ ਨਾਲ ਵਾਅਦੇ ਕੀਤੇ ਜਾਂਦੇ ਆ। ਉਸ ਤੋਂ ਬਾਅਦ ਸਰਕਾਰ ਸੱਤਾ 'ਚ ਆਉਣ ਤੇ ਇਹਨਾਂ ਨੇ ਕੁਝ ਨਹੀਂ ਸੁਣਨਾ ਹੁੰਦਾ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ। ਦੇਖੋ, ਕਿੰਨੇ ਚਿਰ ਤੋਂ ਅਸੀਂ, ਸਾਡਾ ਦਿਲ ਨਹੀਂ ਕਰਦਾ ਵੀ ਇੰਨੀ ਗਰਮੀ ਦੇ ਵਿੱਚ ਅਸੀਂ ਧਰਨੇ ਮੁਜ਼ਾਹਰੇ ਕਰੀਏ। ਜੇ ਸਰਕਾਰ ਹੀ ਨਹੀਂ ਸਾਡੀ ਸੁਣੂਗੀ, ਪੰਜਾਬ ਦੀ ਸਰਕਾਰ ਸਾਡੀ ਨਹੀਂ ਸੁਣੂਗੀ ਤੇ ਸਾਡੀ ਕੌਣ ਸੁਣੂਗਾ?
ਕੀ ਕਹਿਣਾ ਚਾਹੋਗੇ ਅੱਜ ਸਰਕਾਰ ਨੂੰ? ਤੁਹਾਡੀਆਂ ਮੁੱਖ ਮੰਗਾਂ ਕੀ ਨੇ ਪਹਿਲੇ ਤਾਂ ਇਹ ਦੱਸੋ।
ਸਾਡੀਆਂ ਮੇਨ ਮੰਗਾਂ ਦੋ ਤਿੰਨ ਜਿਹੜੀਆਂ ਬਿਲਕੁਲ ਮੰਗਾਂ ਜਿਹੜੀਆਂ, ਇੱਕ ਤਾਂ ਸਾਡੇ ਬੱਚੇ ਕਿੰਨੇ ਸਾਲ ਤੋਂ ਸਾਡੇ ਸੈਂਟਰਾਂ 'ਚ ਸੀ, ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਮੰਗ ਪੱਤਰ ਦੇ ਚੁੱਕੇ ਹਾਂ, ਧਰਨੇ ਲਾ ਚੁੱਕੇ ਹਾਂ ਕਿ ਸਾਡੇ ਉਹ ਬੱਚੇ ਵਾਪਸ ਸਾਨੂੰ ਦਿੱਤੇ ਜਾਣ। ਐਨਜੀਓ ਨੂੰ ਜਿਹੜੀ ਇਹਨਾਂ ਨੇ ਤਿੰਨ ਬਲਾਕਾਂ ਨੂੰ ਫੀਡ ਦੇ ਦਿੱਤੀ ਆ, ਜਿਹੜੀ ਉਹ ਪ੍ਰਾਈਵੇਟ ਅਦਾਰਿਆਂ ਨੂੰ ਦੇਤੀ, ਜਿਹੜੀ ਸਾਡੀਆਂ ਹੈਲਪਰਾਂ ਬਣਾਉਂਦੀਆਂ ਸੀ ਸੈਂਟਰਾਂ 'ਚ, ਬਣਾ ਕੇ ਆਪਦੀ ਦੇਖ ਰੇਖ ਹੇਠ ਬੱਚਿਆਂ ਨੂੰ ਦਿੰਦੇ ਸੀ, ਉਹ ਸੁੱਕੀ ਫੀਡ ਸਾਨੂੰ ਦਿੱਤੀ ਜਾ ਰਹੀ ਆ। ਉਹ ਫੀਡ ਵਾਪਸ ਕੀਤੀ ਜਾਵੇ, ਸਾਡੇ ਡਿਪਾਰਟਮੈਂਟ ਨੂੰ ਦਿੱਤੀ ਜਾਵੇ। ਜਿਹੜੀ ਪੈਨਸ਼ਨ ਗ੍ਰੈਚੁਇਟੀ ਆ ਬਾਕੀ ਸਟੇਟਾਂ ਵਿੱਚ ਲਾਗੂ ਹੋ ਗਈ ਆ, ਉਹ ਪੰਜਾਬ ਵਿੱਚ ਵੀ ਲਾਗੂ ਕੀਤੀ ਜਾਵੇ।
ਕਦੋਂ ਤੱਕ ਇਹ ਧਰਨਾ ਇਸ ਤਰ੍ਹਾਂ ਚੱਲੇਗਾ ਤੇ ਜੇ ਹਾਲੇ ਵੀ ਸਰਕਾਰਾਂ ਨਹੀਂ ਸੁਣਦੀਆਂ, ਕਿ ਅਗਲਾ ਸੰਘਰਸ਼ ਵੀ ਵਿੱਢਿਆ ਜਾਏਗਾ?
ਦੇਖੋ ਜੀ, ਜੇ ਤਾਂ ਸਰਕਾਰ ਦੇ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ ਤੇ ਫਿਰ ਇਹ ਮਤਲਬ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ, ਇਹਦੇ ਵਿਰੁੱਧ ਕੋਈ ਤਿੱਖਾ ਸੰਘਰਸ਼ ਕਰਾਂਗੇ, ਕੋਈ ਦਿਨ ਰਾਤ ਦੇ ਪੱਕੇ ਧਰਨੇ ਅਸੀਂ ਲਾਵਾਂਗੇ। ਇਸ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਕਿ ਜੇ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਇਸ ਤੋਂ ਵੀ ਕਰੜਾ ਸੰਘਰਸ਼ ਜਿਹੜਾ ਵਿੱਢਿਆ ਜਾਊਗਾ। ਤੇ ਇੱਕ ਹੋਰ ਜਿਹੜਾ ਪੋਸ਼ਣ ਟਰੈਕਰ ਦਾ ਨਵਾਂ ਸਰਕਾਰ ਨੇ ਪੰਗਾ ਪਾਇਆ ਹੋਇਆ ਹੈ ਵੀ ਦੇਖੋ, ਸਾਡੇ ਸਾਰੀਆਂ ਸਟੇਟਾਂ ਦੇ ਵਿੱਚ ਬਜਟ ਆ ਚੁੱਕਾ, ਉਹਨਾਂ ਨੂੰ ਫੋਨ ਮਿਲ ਚੁੱਕੇ ਆ। ਪੰਜਾਬ ਇਸ ਤਰ੍ਹਾਂ ਦੀ ਸਟੇਟ ਆ ਕਿ ਜਿਹਦੇ ਵਿੱਚ 2 ਸਾਲ ਤੋਂ ਬਜਟ ਆ ਰਿਹਾ ਤੇ ਸਾਨੂੰ ਫੋਨ ਨਹੀਂ ਦਿੱਤੇ ਜਾ ਰਹੇ। ਅਸੀਂ ਆਪਦੇ ਪਰਸਨਲ ਫੋਨ ਤੋਂ ਸਾਰਾ ਡਾਟਾ ਕਰ ਰਹੇ ਹਾਂ, ਸਾਨੂੰ ਕੋਈ ਫੋਨ ਨਹੀਂ ਦਿੱਤਾ ਜਾ ਰਿਹਾ, ਕੁਝ ਨਹੀਂ ਦਿੱਤਾ ਜਾ ਰਿਹਾ। ਰਜਿਸਟਰ ਵਰਕ ਕਹਿ ਰਹੇ ਆ ਸਾਰਾ ਫੋਨ ਤੇ ਕਰਨਾ ਹੈ।
ਤੇ ਰਜਿਸਟਰ ਵਰਕ ਬੰਦ ਕਰ ਰਹੇ ਆ, ਪਰ ਜਿਹੜਾ ਉਹਦੇ ਵਾਸਤੇ ਸਾਨੂੰ ਕੋਈ ਮਾਣ ਭੱਤਾ ਨਹੀਂ ਦਿੱਤਾ ਜਾ ਰਿਹਾ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਦੇਖੋ, ਸਾਡਾ ਜਿਹੜਾ ਪਹਿਲਾਂ ਹੀ ਮਾਣ ਭੱਤਾ ਬਹੁਤ ਘੱਟ ਹੈਗਾ ਹੈ, ਤੇ ਉਹਦੇ ਵਿੱਚ ਵੀ ਅਸੀਂ ਫੋਨ ਲੈ ਕੇ ਉਹਦਾ ਰੀਚਾਰਜ ਕਰਾ ਕੇ ਅਸੀਂ, ਸਾਡੇ ਵੀ ਘਰ ਬਾਲ ਬੱਚੇ ਹੈਗੇ, ਅਸੀਂ ਕਿੱਦਾਂ ਗੁਜ਼ਾਰਾ ਕਰਾਂਗੇ?
ਠੀਕ ਹੈ। ਮੈਡਮ, ਅੱਜ ਜਿਹੜਾ ਧਰਨਾ ਲਾਇਆ ਗਿਆ, ਕਿਹਨਾਂ ਵੱਲੋਂ ਲਾਇਆ ਗਿਆ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ ਗਿਆ ਜੀ?
ਹਾਂਜੀ, ਅੱਜ ਜਿਹੜਾ ਧਰਨਾ ਲਗਾਇਆ ਗਿਆ ਹੈ, ਉਹ ਆਲ ਇੰਡੀਆ ਪੰਜਾਬ ਯੂਨੀਅਨ ਸੀਟੂ ਵੱਲੋਂ ਲਗਾਇਆ ਗਿਆ ਹੈ ਤੇ ਮੈਂ ਜ਼ਿਲ੍ਹਾ ਜਨਰਲ ਸਕੱਤਰ ਕਵਿਤਾ ਰਾਣੀ ਫਿਰੋਜ਼ਪੁਰ ਤੋਂ ਹਾਂ। ਤੇ ਇਹ ਆਲ ਇੰਡੀਆ ਦੀ ਕਾਲ ਹੈ। ਸਾਰੇ ਇੰਡੀਆ ਵਿੱਚ ਅੱਜ ਦਾ ਜਿਹੜਾ ਕਿ ਦਿਵਸ ਹੈ, ਮੰਗ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਸੈਂਟਰ ਸਰਕਾਰ ਨੂੰ ਅੱਜ ਦਾ ਮੰਗ ਪੱਤਰ ਜਾਏਗਾ, ਵਿੱਤ ਮੰਤਰੀ ਨੂੰ ਤੇ ਸਾਡੇ ਵਿਭਾਗੀ ਮੰਤਰੀ ਨੂੰ ਮੰਗ ਦਾ ਪੱਤਰ ਅਸੀਂ ਭੇਜਾਂਗੇ। ਉਹਨਾਂ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿ 5 ਸਾਲ ਹੋ ਗਏ, ਬੀਤ ਗਏ, 2018 ਤੋਂ ਬਾਅਦ ਇੱਕ ਵੀ ਰੁਪਈਆ ਸਾਡੇ ਜਿਹੜਾ ਮਾਣ ਭੱਤੇ ਵਿੱਚ ਵਾਧਾ ਨਹੀਂ ਕੀਤਾ ਗਿਆ, ਬਕਾਇਦਾ ਕਟੌਤੀ ਕੀਤੀ ਗਈ ਹੈ ਕਿ ਸਾਨੂੰ ਸੈਂਟਰ ਦੀ ਜਿਹੜੀ ਪੇ ਆ, ਉਹ ਲਗਾਤਾਰ ਪ੍ਰੋਪਰ ਮਹੀਨੇ ਵਾਈਜ਼ ਨਹੀਂ ਆ ਰਹੀ। ਕਦੀ ਇੱਕ ਮਹੀਨੇ ਦਾ ਆ ਗਿਆ, ਕਦੀ 4 ਮਹੀਨੇ ਨਾ ਆਈ, 4 ਮਹੀਨਿਆਂ ਬਾਅਦ ਫਿਰ ਇੱਕ ਮਹੀਨੇ ਦਾ ਜਿਹੜਾ ਬਜਟ ਦਿੱਤਾ ਦੇ ਰਹੀ ਹੈ। ਉਹ ਸਾਡਾ ਬਜਟ ਵਿੱਚ ਵਾਧਾ ਕੀਤਾ ਜਾਵੇ ਤੇ ਸਾਨੂੰ ਪ੍ਰੋਪਰ ਜਿਹੜਾ ਬਣਦਾ ਮਾਣ ਭੱਤਾ ਜਿਹੜਾ ਕਿ ਸਾਨੂੰ ਹਰ ਮਹੀਨੇ ਪੂਰਾ ਦਿੱਤਾ ਜਾਵੇ। ਤੇ ਸਾਡੀਆਂ ਜਿਹੜੀਆਂ ਜੋ ਕਿ ਸੈਂਟਰ ਸਰਕਾਰ ਵੱਲੋਂ ਸਾਨੂੰ ਸੁਪਰੀਮ ਕੋਰਟ ਵੱਲੋਂ, ਸੌਰੀ, ਸੁਪਰੀਮ ਕੋਰਟ ਵੱਲੋਂ ਜਿਹੜਾ ਸਾਨੂੰ ਹੁਕਮ ਹੋਇਆ ਸੀ, ਅਸੀਂ ਜਿੱਤ ਚੁੱਕੇ ਹਾਂ 2022 ਦੇ ਵਿੱਚ, ਵੀ ਸਾਨੂੰ ਜਿਹੜਾ ਗ੍ਰੈਚੁਇਟੀ ਲਾਗੂ ਕੀਤੀ ਜਾਵੇ, ਜਿਸ ਵਿੱਚ ਕਿ ਸਾਨੂੰ ਵਰਕਰ ਨੂੰ 22,000 ਰੁਪਈਆ ਔਰ ਹੈਲਪਰ ਨੂੰ 10,000 ਰੁਪਈਆ ਮਾਣ ਭੱਤਾ ਦਿੱਤਾ ਜਾਵੇ ਤੇ ਅਸੀਂ ਗ੍ਰੈਚੁਇਟੀ ਦੇ ਹੱਕਦਾਰ ਹਾਂ। ਉਹ ਸੈਂਟਰ ਜਿਹੜੀਆਂ ਸਟੇਟ ਦੀਆਂ ਦੋ ਸਰਕਾਰਾਂ ਨੇ ਲਾਗੂ ਕਰ ਦਿੱਤਾ ਹੈ, ਪਰ ਸਾਡੀ ਸਰਕਾਰ, ਸਟੇਟ ਦੀ ਸਰਕਾਰ ਅਜੇ ਤੱਕ ਇਸ ਨੂੰ ਲਾਗੂ ਨਹੀਂ ਕਰ ਰਹੀ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਇਸ ਮੰਗ ਨੂੰ ਲਾਗੂ ਕੀਤਾ ਜਾਵੇ।
ਸਰਕਾਰ ਵੱਲੋਂ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਜਾ ਰਿਹਾ ਤੁਹਾਡੇ ਨਾਲ, ਕਿਉਂ ਐਵੇਂ ਲੱਗਦਾ, ਕੀ ਮਨਸ਼ਾ?